ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਵਾਸਤੇ ਠੰਡ ਦੇ ਮੌਸਮ ਲਈ ਖਾਸ ਇੱਕ ਬਹੁਤ ਹੀ ਜਿਹੜੇ ਟੇਸਟੀ ਲੱਡੂ ਹੈ, ਇਹਨਾਂ ਦੀ ਰੈਸਪੀ ਲੈ ਕੇ ਆਈ ਹਾਂ। ਆਟੇ ਦੇ ਆਪਾਂ ਇਹ ਲੱਡੂ ਬਣਾ ਕੇ ਤਿਆਰ ਕਰਾਂਗੇ, ਬਿਨਾਂ ਚਾਸ਼ਨੀ ਤੋਂ ਇਹਨਾਂ ਨੂੰ ਬਣਾਵਾਂਗੇ ਤੇ ਥੋੜਾ ਜਿਹਾ ਅਲੱਗ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਖਾਣ ਵਿੱਚ ਬਹੁਤ ਟੇਸਟੀ ਬਣਦੇ ਨੇ, ਬਣਾਉਣਾ ਇਹਨਾਂ ਨੂੰ ਬਿਲਕੁਲ ਸੌਖਾ ਹੈ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਰੈਸਪੀ ਚੰਗੀ ਲੱਗੇਗੀ। ਚੰਗੀ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਇਹਨਾਂ ਲੱਡੂਆਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਤਾਂ ਇਹਨਾਂ ਨੂੰ ਬਣਾਉਣ ਵਾਸਤੇ ਆਪਾਂ ਸਭ ਤੋਂ ਪਹਿਲਾਂ ਜਿਹੜਾ ਲਿਆ ਕਣਕ ਦਾ ਆਟਾ, ਡੇਢ ਕੱਪ ਆਪਾਂ ਇਹਦੇ ਵਾਸਤੇ ਆਟਾ ਲਿਆ ਤੇ ਆਟੇ ਨੂੰ ਇੱਕ ਵਾਰੀ ਨਾ ਤੁਸੀਂ ਚੰਗੀ ਤਰ੍ਹਾਂ ਛਾਣ ਲੈਣਾ। ਜਦੋਂ ਆਪਾਂ ਨਾਪ ਲੈਣਾ, ਘਰ ਦਾ ਕੋਈ ਵੀ ਕੱਪ ਕੌਲੀ ਤੁਸੀਂ ਇਹਦੇ ਵਾਸਤੇ ਇੱਕ ਲੈ ਲੈਣਾ, ਸਾਰਾ ਨਾਪ ਆਪਾਂ ਉਸੇ ਨਾਲ ਹੀ ਲੈਣਾ। ਤੇ ਇਹਨੂੰ ਨਾ ਆਟੇ ਨੂੰ ਆਪਾਂ ਸ਼ੁਰੂ ਵਿੱਚ ਜਿਹੜਾ ਡਰਾਈ ਰੋਸਟ ਕਰਾਂਗੇ, ਐਵੇਂ ਹੀ ਸੁੱਕਾ ਇਹਨੂੰ ਆਪਾਂ ਭੁੰਨ ਲੈਣਾ। ਗੈਸ ਦੇ ਬਿਲਕੁਲ ਘੱਟ ਫਲੇਮ ਤੇ ਇਹਨੂੰ ਭੁੰਨਣਾ ਤੇ ਪੰਜ ਤੋਂ ਸੱਤ ਮਿੰਟ ਵਾਸਤੇ ਪਹਿਲਾਂ ਆਪਾਂ ਇਸ ਨੂੰ ਡਰਾਈ ਰੋਸਟ ਕਰ ਲੈਣਾ। ਹਾਂ, ਹੁਣ ਦੇਖੋ ਇਹਦਾ ਪਹਿਲਾਂ ਨਾਲੋਂ ਥੋੜਾ ਜਿਹਾ ਜਿਹੜਾ ਕਲਰ ਹੈ ਚੇਂਜ ਹੋ ਚੁੱਕਿਆ ਤੇ ਇਹਨੂੰ ਭੁੰਨਦੇ ਹੋਏ ਵੀ ਨਾ ਮੈਨੂੰ ਸੱਤ ਤੋਂ ਅੱਠ ਮਿੰਟ ਦੇ ਕਰੀਬ ਹੋ ਚੁੱਕੇ ਆ। ਅੱਧਾ ਕੱਪ ਆਪਾਂ ਇਹਦੇ ਵਾਸਤੇ ਲਿਆ ਦੇਸੀ ਘਿਓ। ਸਾਰਾ ਘਿਓ ਇਹਦੇ ਵਿੱਚ ਇੱਕਦਮ ਨਹੀਂ ਪਾਉਣਾ, ਪਹਿਲਾਂ ਆਪਾਂ ਇਸ ਟਾਈਮ ਤੇ ਨਾ ਇਹਦੇ ਵਿੱਚ ਤਿੰਨ ਚਮਚ ਭਰ ਕੇ ਜਿਹੜੇ ਦੇਸੀ ਘਿਓ ਦੇ ਪਾ ਦੇਵਾਂਗੇ ਤੇ ਘਿਓ ਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਸ਼ੁਰੂ 'ਚ ਜਿਹੜਾ ਮਿਕਸਚਰ ਹੈ ਨਾ, ਆਟਾ ਕਾਫੀ ਸੁੱਕਾ ਲੱਗਦਾ, ਪਰ ਜਿਵੇਂ ਹੀ ਇਹਦੇ ਵਿੱਚ ਘਿਓ ਮਿਕਸ ਹੋਣਾ ਸ਼ੁਰੂ ਹੋ ਜਾਂਦਾ, ਹੌਲੀ ਹੌਲੀ ਆਪਾਂ ਇਹਨੂੰ ਪਕਾਉਂਦੇ ਆ ਤਾਂ ਘਿਓ ਦੀ ਇਹਦੇ ਵਿੱਚ ਜਿਹੜੀ ਨਮੀ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਆਟੇ ਦਾ ਟੈਕਸਚਰ ਜਿਹੜਾ ਉਹ ਵੀ ਚੇਂਜ ਹੋਣਾ ਸ਼ੁਰੂ ਹੋ ਜਾਂਦਾ। ਹਜੇ ਦੇਖੋ ਜਦੋਂ ਆਪਾਂ ਇਹਨੂੰ ਸ਼ੁਰੂ 'ਚ ਭੁੰਨ ਰਹੇ ਹਾਂ, ਆਟਾ ਕਾਫੀ ਸੁੱਕਾ ਲੱਗ ਰਿਹਾ, ਜਿਵੇਂ ਜਿਵੇਂ ਆਪਾਂ ਭੁੰਨਦੇ ਜਾਵਾਂਗੇ ਥੋੜ੍ਹੀ ਥੋੜ੍ਹੀ ਇਹਦੇ ਵਿੱਚ ਜਿਹੜੀ ਨਮੀ ਆਉਂਦੀ ਜਾਏਗੀ। ਤੇ ਇਸ ਟਾਈਮ ਤੇ ਨਾ ਆਪਾਂ ਇਹਦੇ ਵਿੱਚ ਜ਼ਿਆਦਾ ਘਿਓ ਨਹੀਂ ਪਾਉਣਾ, ਇਹਨਾਂ ਲੱਡੂਆਂ ਨੂੰ ਬਣਾਉਣ ਲਈ ਆਪਾਂ ਉਨਾ ਕੁ ਘਿਓ ਯੂਜ਼ ਕਰਾਂਗੇ ਜਿੰਨੀ ਇਹਦੇ ਵਿੱਚ ਆਪਾਂ ਨੂੰ ਜ਼ਰੂਰਤ ਪਏਗੀ। ਤਾਂ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ, ਬਿਲਕੁਲ ਜਦੋਂ ਤੱਕ ਇਹ ਚੰਗੀ ਤਰ੍ਹਾਂ ਪੱਕ ਨਹੀਂ ਜਾਂਦਾ। ਇਹਨੂੰ ਟੋਟਲ ਆਪਾਂ ਨੂੰ ਭੁੰਨਦੇ ਭੁੰਨਣ ਵਿੱਚ ਨਾ ਜਿਹੜਾ ਵੀਹ ਕੁ ਮਿੰਟ ਦੇ ਕਰੀਬ ਲੱਗ ਜਾਂਦੇ ਨੇ। ਗੈਸ ਦਾ ਫਲੇਮ ਆਪਾਂ ਪੂਰੇ ਟਾਈਮ ਹੀ ਬਿਲਕੁਲ ਘੱਟ ਰੱਖਿਆ ਹੋਇਆ। ਤੇ ਹੁਣ ਦੇਖੋ ਪਹਿਲਾਂ ਨਾਲੋਂ ਉਹਦਾ ਕਲਰ ਵੀ ਕਾਫੀ ਚੇਂਜ ਹੋ ਚੁੱਕਿਆ, ਆਟਾ ਬਿਲਕੁਲ ਵਧੀਆ ਤਰੀਕੇ ਨਾਲ ਪੱਕ ਗਿਆ। ਹੁਣ ਆਪਾਂ ਲਾਸਟ ਵਿੱਚ ਨਾ ਇਸ ਟਾਈਮ ਤੇ ਇਹਦੇ ਵਿੱਚ ਪਾਵਾਂਗੇ ਥੋੜ੍ਹੇ ਜਿਹੇ ਡਰਾਈ ਫਰੂਟਸ। ਡਰਾਈ ਫਰੂਟਸ ਤੁਹਾਨੂੰ ਜੋ ਵੀ ਪਸੰਦ ਨੇ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਆਪਾਂ ਇਹਦੇ ਵਿੱਚ ਵੀਹ ਤੋਂ ਪੱਚੀ ਬਦਾਮ ਪਾਏ ਨੇ, ਵੀਹ ਤੋਂ ਪੱਚੀ ਆਪਾਂ ਇਹਦੇ ਵਿੱਚ ਕਾਜੂ ਪਾਏ ਆ, ਸਾਰਿਆਂ ਨੂੰ ਬਰੀਕ ਕੱਟ ਲਿਆ ਤੇ ਨਾਲ ਹੀ ਆਪਾਂ ਪੱਚੀ ਤੋਂ ਤੀਹ ਇਹਦੇ ਵਿੱਚ ਕਿਸ਼ਮਿਸ਼ ਦੀਆਂ ਪਾ ਦਾਂਗੇ। ਤੇ ਇਹਨਾਂ ਸਾਰਿਆਂ ਨੂੰ ਆਪਾਂ ਇਹਦੇ ਵਿੱਚ ਜਿਹੜਾ ਮਿਕਸ ਕਰ ਦੇਣਾ। ਨਾਲ ਹੀ ਇਹਦੇ ਵਿੱਚ ਦੋ ਚਮਚ ਆਪਾਂ ਪਾ ਰਹੇ ਹਾਂ ਮਗਜ ਜਿਹੜੇ ਖਰਬੂਜੇ ਦੇ ਬੀਜ ਆਉਂਦੇ ਨੇ, ਮੈਲਨ ਸੀਡਸ, ਉਹ ਤੁਸੀਂ ਚਾਹੋ ਤੇ ਇਹਦੇ ਵਿੱਚ ਜਿਹੜੇ ਡਰਾਈ ਫਰੂਟਸ ਨੇ ਉਹ ਜ਼ਿਆਦਾ ਵੀ ਪਾ ਸਕਦੇ ਹੋ ਤੇ ਜੇ ਕੋਈ ਨਹੀਂ ਪਸੰਦ ਤਾਂ ਉਹਨੂੰ ਇਹਦੇ ਵਿੱਚੋਂ ਸਕਿਪ ਵੀ ਕਰ ਸਕਦੇ ਹੋ। ਤੇ ਡਰਾਈ ਫਰੂਟਸ ਪਾਉਣ ਤੋਂ ਬਾਅਦ ਆਪਾਂ ਨੂੰ ਦੋ ਕੁ ਮਿੰਟ ਵਾਸਤੇ ਹੋਰ ਭੁੰਨ ਲੈਣਾ। ਆਟਾ ਹੁਣ ਦੇਖੋ ਬਿਲਕੁਲ ਚੰਗੀ ਤਰ੍ਹਾਂ ਪੱਕ ਚੁੱਕਿਆ, ਬਹੁਤ ਹੀ ਵਧੀਆ ਇਹਦੇ ਵਿੱਚੋਂ ਖੁਸ਼ਬੂ ਆਉਣੀ ਸ਼ੁਰੂ ਹੋ ਗਈ ਹੈ। ਤਾਂ ਹੁਣ ਆਪਾਂ ਜਿਹੜਾ ਗੈਸ ਦਾ ਫਲੇਮ ਹੈ ਨਾ ਇੱਕ ਵਾਰੀ ਬੰਦ ਕਰ ਦਾਂਗੇ ਤੇ ਕੜਾਈ ਕਿਉਂਕਿ ਕਾਫੀ ਗਰਮ ਹੈ, ਇਸੇ ਵਿੱਚ ਆਪਾਂ ਆਟੇ ਨੂੰ ਬਿਲਕੁਲ ਨਹੀਂ ਰਹਿਣ ਦੇਣਾ। ਹੁਣ ਇਹਨੂੰ ਤੁਸੀਂ ਕਿਸੇ ਵੀ ਅਲੱਗ ਭਾਂਡੇ 'ਚ ਨਾ ਇਹਨੂੰ ਇਹ ਜਿਹੜਾ ਕੱਢ ਲੈਣਾ। ਤਾਂ ਆਪਾਂ ਜਿਹੜਾ ਆਟਾ ਉਹਨੂੰ ਅਲੱਗ ਭਾਂਡੇ 'ਚ ਕੱਢਤਾ, ਕੜਾਈ ਨੂੰ ਫਿਰ ਤੋਂ ਸਾਫ਼ ਕਰਕੇ ਆਪਾਂ ਗੈਸ ਤੇ ਰੱਖ ਲਿਆ ਤੇ ਹੁਣ ਇਹਦੇ ਵਿੱਚ ਦੋ ਤੋਂ ਤਿੰਨ ਚਮਚ ਆਪਾਂ ਘਿਓ ਹੋਰ ਪਾ ਦਾਂਗੇ। ਟੋਟਲ ਜਿਹੜਾ ਇਹ ਆਪਾਂ ਅੱਧਾ ਕੱਪ ਘਿਓ ਲਿਆ ਸੀ ਨਾ, ਉਹਦੇ ਵਿੱਚੋਂ ਆਪਾਂ ਇੱਕ ਚਮਚ ਘਿਓ ਹਜੇ ਬਚਾ ਲਿਆ, ਦੋ ਚਮਚ ਆਪਾਂ ਇਹਦੇ ਵਿੱਚ ਘਿਓ ਦੇ ਪਾਏ ਆ ਤੇ ਨਾਲ ਹੀ ਇੱਕ ਚਮਚ ਆਪਾਂ ਇਹਦੇ ਵਿੱਚ ਪਾ ਦਾਂਗੇ ਸੁੰਡ ਦਾ। ਡਰਾਈ ਜਿੰਜਰ ਪਾਊਡਰ ਜਿਹੜਾ ਆਂਦਾ ਸੁੱਕਾ, ਜਿਹਨੂੰ ਅਦਰਕ ਦਾ ਪਾਊਡਰ ਵੀ ਕਿਹਾ ਜਾਂਦਾ, ਉਹ ਆਪਾਂ ਇਹਦੇ ਵਿੱਚ ਪਾਇਆ ਤੇ ਨਾਲ ਹੀ ਇਹਦੇ ਵਿੱਚ ਇੱਕ ਕੱਪ ਪਾ ਦਾਂਗੇ ਦੇਸੀ ਖੰਡ ਦਾ।
ਥੋੜ੍ਹਾ ਜਿਹਾ ਨਾ ਤੁਸੀਂ ਇਸ ਤਰੀਕੇ ਨਾਲ ਜਿਹੜਾ ਇੱਕ ਵਾਰੀ ਲੱਡੂ ਬਣਾ ਕੇ ਦੇਖਿਓ, ਬਹੁਤ ਹੀ ਟੇਸਟੀ ਬਣਦੇ ਆ। ਹੁਣ ਆਪਾਂ ਕਰਨਾ ਕੀ ਹੈ, ਖੰਡ ਨੂੰ ਘਿਓ ਵਿੱਚ ਨਾ ਜਿਹੜਾ ਬਸ ਇੱਕ ਤੋਂ ਦੋ ਮਿੰਟ ਵਾਸਤੇ ਭੁੰਨ ਲੈਣਾ, ਬਹੁਤ ਜ਼ਿਆਦਾ ਟਾਈਮ ਨਹੀਂ ਇਹਨੂੰ ਪਕਾਉਣਾ। ਬਸ ਦੋ ਕੁ ਮਿੰਟ ਵਾਸਤੇ ਆਪਾਂ ਜਿਹੜਾ ਸੁੰਡ ਇਹਦੇ ਵਿੱਚ ਪਾਈ ਸੀ ਤੇ ਖੰਡ ਇਹਨੂੰ ਭੁੰਨ ਲਵਾਂਗੇ ਤੇ ਫਿਰ ਇਸ ਤੋਂ ਬਾਅਦ ਨਾਲ ਦੀ ਨਾਲ ਗੈਸ ਦਾ ਫਲੇਮ ਬੰਦ ਕਰ ਦਾਂਗੇ। ਇਸ ਟਾਈਮ ਵੀ ਨਾ ਆਪਾਂ ਘੱਟ ਗੈਸ ਦਾ ਫਲੇਮ ਹੈ ਜਿਹੜਾ ਰੱਖਿਆ ਹੋਇਆ ਸੀ। ਤੇ ਹੁਣ ਜਿਹੜੀ ਆਪਾਂ ਇਹ ਖੰਡ ਭੁੰਨੀ ਆ ਘਿਓ ਵਿੱਚ ਪਾ ਕੇ, ਇਹਨੂੰ ਆਪਾਂ ਜਿਹੜਾ ਆਟਾ ਭੁੰਨ ਕੇ ਰੱਖਿਆ ਹੋਇਆ ਸੀ ਨਾ ਉਹਦੇ ਵਿੱਚ ਪਾ ਦਾਂਗੇ। ਤੇ ਮਿੱਠਾ ਜਿਵੇਂ ਆਪਾਂ ਇਹਦੇ ਵਿੱਚ ਇੰਨਾ ਪਾਇਆ, ਤੁਸੀਂ ਆਪਣੇ ਟੇਸਟ ਦੇ ਅਨੁਸਾਰ ਹੈ ਜਿਹੜਾ ਘੱਟ ਜਾਂ ਜ਼ਿਆਦਾ ਪਾ ਸਕਦੇ ਹੋ। ਜੇ ਜ਼ਿਆਦਾ ਮਿੱਠਾ ਖਾਣਾ ਪਸੰਦ ਕਰਦੇ ਹੋ ਥੋੜ੍ਹਾ ਜਿਹਾ ਜ਼ਿਆਦਾ ਵੀ ਪਾ ਸਕਦੇ ਹੋ, ਤੇ ਜੇ ਘੱਟ ਮਿੱਠਾ ਖਾਣਾ ਪਸੰਦ ਕਰਦੇ ਹੋ ਉਹਦੇ ਵਿੱਚ ਥੋੜ੍ਹਾ ਜਿਹਾ ਘੱਟ ਵੀ ਕਰ ਸਕਦੇ ਹੋ। ਤਾਂ ਕਿਉਂਕਿ ਆਟਾ ਵੀ ਅਜੇ ਕਾਫੀ ਗਰਮ ਸੀ, ਖੰਡ ਵੀ ਗਰਮ ਹੈ, ਤਾਂ ਇਸ ਤਰੀਕੇ ਨਾਲ ਦੇਖੋ ਆਪਾਂ ਇਹਨੂੰ ਮਿਕਸ ਕਰਤਾ ਤੇ ਲੱਡੂ ਬਣਾ ਕੇ ਦੇਖਦੇ ਹਾਂ। ਪਰ ਲੱਡੂ ਜਿਹੜੇ ਹੈ ਨਾ ਥੋੜ੍ਹਾ ਜਿਹਾ ਮਿਕਸਚਰ ਅਜੇ ਸੁੱਕਾ ਲੱਗ ਰਿਹਾ, ਤਾਂ ਇੱਕ ਚਮਚ ਆਪਾਂ ਇਹਦੇ ਵਿੱਚ ਦੇਸੀ ਘਿਓ ਹੋਰ ਪਾਤਾ। ਟੋਟਲ ਨਾ ਹਜੇ ਤੱਕ ਜਿਹੜਾ ਇਹਦੇ ਵਿੱਚ ਅੱਧਾ ਕੱਪ ਦੇਸੀ ਘਿਓ ਦਾ ਜਿਹੜਾ ਪੂਰਾ ਲੱਗ ਗਿਆ। ਜੇ ਤੁਹਾਨੂੰ ਲੱਗੇ ਮਿਕਸਚਰ ਜ਼ਿਆਦਾ ਸੁੱਕਾ ਹੈ, ਤੁਸੀਂ ਓਨਾ ਕੁ ਇਹਦੇ ਵਿੱਚ ਘਿਓ ਪਾ ਲੈਣਾ ਜਿਹਦੇ ਵਿੱਚ ਲੱਡੂ ਆਪਣੇ ਆਰਾਮ ਨਾਲ ਬਣ ਜਾਣ। ਬਿਨਾਂ ਚਾਸ਼ਨੀ ਤੋਂ ਨਾ ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜੇ ਆਟੇ ਦੇ ਵਾਲੇ ਲੱਡੂ ਆ ਬਣ ਕੇ ਤਿਆਰ ਹੋ ਜਾਂਦੇ ਆ। ਤੇ ਇਸ ਤਰੀਕੇ ਨਾਲ ਦੇਖੋ ਆਪਾਂ ਇਹ ਜਿਹੜੇ ਆ ਲੱਡੂ ਸਾਰੇ ਬਣਾ ਕੇ ਤਿਆਰ ਕਰ ਲੈਣੇ ਆ ਤੇ ਇਹਨਾਂ ਨੂੰ ਤੁਸੀਂ ਆਰਾਮ ਨਾਲ ਜਿਹੜਾ ਵੀਹ ਤੋਂ ਪੱਚੀ ਦਿਨ ਵਾਸਤੇ ਵੀ ਸਟੋਰ ਕਰਕੇ ਰੱਖ ਸਕਦੇ ਹੋ। ਪਿੰਨੀਆਂ ਜਿਹੜੀਆਂ ਨੇ ਇਹ ਛੇਤੀ ਖਰਾਬ ਨਹੀਂ ਹੁੰਦੀਆਂ, ਖਾਣ 'ਚ ਬਹੁਤ ਟੇਸਟੀ ਬਣਦੀਆਂ ਨੇ। ਤੇ ਇਹਨਾਂ ਪਿੰਨੀਆਂ ਜਿਹੜੀਆਂ ਆਪਾਂ ਬਣਾਈਆਂ ਨੇ, ਲੱਡੂ ਬਣਾਏ ਨੇ, ਇਹਨਾਂ ਨੂੰ ਤੁਸੀਂ ਚਾਹੋ ਤਾਂ ਜਿਵੇਂ ਦੁੱਧ ਨਾਲ ਖਾ ਸਕਦੇ ਹੋ, ਚਾਹ ਨਾਲ ਖਾ ਸਕਦੇ ਹੋ। ਵੈਸੇ ਮਿੱਠਾ ਠੰਡ ਦੇ ਮੌਸਮ ਵਿੱਚ ਖਾਣ ਨੂੰ ਬਹੁਤ ਦਿਲ ਕਰਦਾ ਹੈ, ਤਾਂ ਇਹ ਵਾਲੀਆਂ ਜਿਹੜੀਆਂ ਲੱਡੂ ਪਿੰਨੀਆਂ ਨੇ ਤੁਸੀਂ ਬਣਾ ਕੇ ਟਰਾਈ ਜ਼ਰੂਰ ਕਰਿਓ। ਤੇ ਸਾਰੇ ਲੱਡੂ ਨੇ ਜੀ ਜਿਹੜੇ ਆਪਾਂ ਬਣਾ ਕੇ ਤਿਆਰ ਕਰ ਲਏ ਨੇ, ਮੈਂ ਤੁਹਾਨੂੰ ਤੋੜ ਕੇ ਨਾ ਇਹਨਾਂ ਦਾ ਟੈਕਸਚਰ ਵੀ ਦਿਖਾ ਦਿੰਦੀ ਹਾਂ, ਦੇਖ ਕੇ ਤੁਹਾਨੂੰ ਪਤਾ ਚੱਲ ਜਾਏਗਾ ਬਹੁਤ ਹੀ ਜ਼ਿਆਦਾ ਨਰਮ ਮੁਲਾਇਮ ਜਿਹੜੇ ਆਟੇ ਦੇ ਲੱਡੂ ਨੇ ਬਣ ਕੇ ਤਿਆਰ ਹੋਏ ਆ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਜਿਹੜੀ ਇਹ ਰੈਸਪੀ ਹੈ ਚੰਗੀ ਲੱਗੀ ਹੋਵੇਗੀ। ਚੰਗੀ ਲੱਗੀ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਲਦੀ ਆਪਾਂ ਮਿਲਾਂਗੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਆਪਣਾ ਧਿਆਨ ਰੱਖੋ, ਆਪਣੇ ਪਰਿਵਾਰ ਦਾ ਧਿਆਨ ਰੱਖੋ।